ਤਸਵੀਰਾਂ Shambhu Border ਦੀਆਂ ਨੇ, ਜਿੱਥੇ ਚੱਲ ਰਹੇ ਕਿਸਾਨੀ ਧਰਨੇ ਦੌਰਾਨ ਅਚਾਨਕ ਹੀ ਕਿਸਾਨਾਂ ਦੇ ਟੈਂਟਾਂ ਨੂੰ ਭਿਆਨਕ ਅੱਗ ਲੱਗ ਗਈ, ਜਿਸ ਦੀ ਸੂਚਨਾ ਮਿਲਦੇ ਹੀ ਕਿਸਾਨਾਂ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਹਫੜਾ ਦਫੜੀ ਮਚ ਗਈ। ਹਾਲਾਂਕਿ ਸ਼ੁਰੂਆਤ ਦੇ ਵਿੱਚ ਕਿਸਾਨਾਂ ਨੇ ਖੁਦ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਭਿਆਨਕ ਸੀ ਕਿ ਇੱਕ ਟਰੈਕਟਰ ਟਰਾਲੀ ਅਤੇ 4 ਟੈਂਟ ਸੜ ਕੇ ਸੁਆਹ ਹੋ ਗਏ। ਉਧਰ ਸੂਚਨਾ ਮਿਲਦੇ ਹੀ ਦਮਕਲ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਗਨੀਮਤ ਇਹ ਰਹੀ ਕਿ ਇਸ ਅੱਗ ਲੱਗਣ ਦੇ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ, ਪਰ ਫਿਰ ਵੀ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜਾਣਕਾਰੀ ਕਿ ਇਹ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗੀ ਆ। ਵੈਸੇ ਜੇ ਵੇਖੋ ਤੇ ਸਾਡਾ ਉਸ ਤਰ੍ਹਾਂ ਤੇ ਨੁਕਸਾਨ ਕਾਫੀ ਹੋ ਗਿਆ, ਪਰ ਮਾਲਕ ਦੀ ਕਿਰਪਾ ਵਾ ਕਿ ਇਹਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ। ਸਭ ਤੋਂ ਤਗੜੀ ਇਹ ਗੱਲ ਵਾ ਸਾਡੇ ਵਾਸਤੇ ਵੀ ਕਿਸੇ ਦੀ ਜਾਨ ਨਹੀਂ। ਚਲੋ ਨੁਕਸਾਨ ਤੇ ਸਾਡਾ ਪੂਰਾ ਹੋ ਜਾਊਗਾ, ਕੋਈ ਗੱਲ ਨਹੀਂ, ਪਰ ਮਾਲਕ ਦੀ ਕਿਰਪਾ ਵਾਹਿਗੁਰੂ ਦੀ ਵੀ ਇਹ ਬਾਲ ਬਾਲ ਬਚ ਗਏ ਸ਼ਾਰਟ ਸਰਕਟ ਨਾਲ। ਜਦੋਂ ਫਿਰ ਥੋੜ੍ਹੇ ਚਿਰ ਦੇ ਵਿੱਚ ਫੋਨ ਕੀਤਾ ਇਹਨਾਂ ਤੇ ਗੱਡੀਆਂ ਆਈਆਂ ਤੇ ਗੱਡੀਆਂ ਨੇ ਆਣ ਕੇ ਅੱਗ ਬੁਝਾਈ ਆ, ਸੋ ਕਾਬੂ ਪਾ ਲਿਆ। ਕੋਈ ਮਤਲਬ ਵੀ ਚਲੋ ਜੋ ਹੁਣ ਹੋ ਗਿਆ ਉਹ ਤੇ ਨਹੀਂ ਹੋ ਸਕਦਾ, ਇੰਨਾ ਕੁ ਨੁਕਸਾਨ ਹੋਇਆ, ਬਾਕੀ ਇਹ ਆ ਕਿ
ਨੁਕਸਾਨ ਜੀ ਬਹੁਤ ਹੋ ਗਿਆ ਗੱਲ ਦਾ।
ਕਿਹੜੀ ਜਥੇਬੰਦੀਆਂ ਦੀਆਂ ਟਰਾਲੀਆਂ ਸੀਗੀਆਂ?
ਬਚਾਅ ਹੋ ਗਿਆ। ਹਾਂਜੀ,
ਕਿਹੜੀ ਜਥੇਬੰਦੀ ਦੀਆਂ ਟਰਾਲੀਆਂ ਸੀਗੀਆਂ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਜੀ।
ਅੱਜ 3:15 ਵਜੇ ਸਾਡੇ ਇੱਥੇ 5 ਫਾਇਰ ਟੈਂਡਰ ਲਾਏ ਹੋਏ ਨੇ। ਡੀਸੀ ਮੈਡਮ ਵੱਲੋਂ ਸਾਨੂੰ ਆਰਡਰ ਮਿਲੇ ਸੀ। ਅਸੀਂ 2 ਮਹੀਨੇ ਤੋਂ ਜਿਹੜਾ ਧਰਨਾ ਚੱਲ ਰਿਹਾ, ਸਾਡੇ 5 ਫਾਇਰ ਟੈਂਡਰ ਲੱਗੇ ਹੋਏ ਨੇ ਅਤੇ ਜਦੋਂ ਇਹ ਕਾਂਡ ਹੋਇਆ ਤਾਂ ਸਾਡੇ ਫਾਇਰ ਟੈਂਡਰ ਨੇ ਨਾਲ ਦੀ ਨਾਲ ਕੰਟਰੋਲ ਕਰ ਲਿਆ। ਜੇ ਫਾਇਰ ਟੈਂਡਰ ਸਾਡੇ ਨਾ ਹੁੰਦੇ ਤਾਂ ਇਹ ਬੜਾ ਭਿਅੰਕਰ ਰੂਪ ਧਾਰਨ ਕਰ ਲੈਣਾ ਸੀਗਾ, ਕਿਉਂ ਇਹ ਜਿਹੜੀ ਹਵਾ ਸੀ ਕਾਫੀ ਤੇਜ਼ੀ ਨਾਲ ਵੱਧ ਜਾਣੀ ਸੀ, ਇਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਤਾਂ ਕਿੰਨਾ ਕੁ ਨੁਕਸਾਨ ਹੋ ਗਿਆ?
ਬਚਾਅ ਹੋ ਗਿਆ ਜੀ, ਇੱਕ ਟਾਇਰ ਨੂੰ ਥੋੜ੍ਹਾ ਜਿਹਾ ਸੇਕ ਲੱਗਿਆ, ਬਾਕੀ ਆ ਸਾਰਿਆਂ ਨੂੰ ਬਚਾ ਲਿਆ ਗਿਆ।
ਸਰ, ਕਿੰਨੇ ਕੁ ਵਜੇ ਦੀ ਜਿਹੜੀ ਘਟਨਾ?
ਇਹ 3:15 ਵਜੇ ਦੇ ਲਗਭਗ ਗੱਲ ਸੀਗੀ ਅਤੇ ਰਾਜਪੁਰਾ ਅਤੇ ਫਤਿਹਗੜ੍ਹ ਸਾਹਿਬ ਦੀ ਨਾਲ ਹੀ ਫਾਇਰ ਟੈਂਡਰ ਖੜ੍ਹੇ ਸੀ, ਨਾਲ ਦੀ ਨਾਲ ਕੰਟਰੋਲ ਕਰ ਲਿਆ।
ਇਹਦੇ ਵਿੱਚ ਵੇਖੋ ਜੀ, ਇੱਕ ਤਾਂ ਟਰਾਲੀ ਟਰੈਕਟਰ ਸੜਿਆ ਵਾ, ਉਹ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੀ ਆਪਣਾ ਹੁਸ਼ਿਆਰਪੁਰ ਜ਼ਿਲ੍ਹੇ ਤੋਂ। ਉਸ ਤੋਂ ਬਾਅਦ ਇੱਕ ਵਿਸ਼ਵਾ ਨਗਰ ਆ, ਉਹਦੀ ਟਰਾਲੀ ਆ ਸਾਡੇ ਜ਼ੋਨ ਤੋਂ। ਉਸ ਤੋਂ ਬਾਅਦ ਇਹ ਤਿੰਨ ਕੁ ਬਣੇ ਹੋਏ ਸੀ ਜੀ ਆ ਰਹਿਣ ਬਸੇਰੇ, ਜਿਨ੍ਹਾਂ ਨੂੰ ਅੱਗ ਲੱਗੀ, ਜਿਹਦੇ ਵਿੱਚ ਸਾਡਾ ਸਮਾਨ ਹੀ ਕੋਈ 8 ਕੁ ਬੈਗ ਸੀ ਬੰਦਿਆਂ ਦੇ ਸਮੇਤ ਕੱਪੜੇ ਸੜੇ ਆ, ਇੱਕ ਮੋਬਾਇਲ ਫੋਨ, ਹੋਰ ਖਾਣ ਪੀਣ ਦਾ ਸਮਾਨ। ਤਾਂ ਇੱਕ ਬੈਗ ਦੇ ਵਿੱਚ ਸਾਡੇ ਨਾਲ ਹੀ ਸਿੰਘ ਆਇਆ, ਉਹ ਬੰਡੋਰੀ ਵੜੈਚ ਤੋਂ, ਉਹਦਾ ਕੋਈ 2,500 ਰੁਪਈਆ ਸੀ, ਜਿਹੜਾ ਸੜ ਕੇ ਸਾਰਾ ਕੁਝ ਸੁਆਹ ਹੋ ਗਿਆ ਜੀ।
ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗਿਆ?
ਜੀ ਅੱਗ ਲੱਗਣ ਦਾ ਵੇਖੋ ਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਅੱਜ ਤੋਂ ਜਦੋਂ ਦੇ ਬੈਠੇ ਹੋਣ ਤੋਂ ਬੇਨਤੀ ਕਰਦੇ ਅਸੀਂ, ਇਹ ਬਿਜਲੀ ਬੋਰਡ ਨੂੰ ਵੀ ਸਪੈਸ਼ਲ ਕਿਹਾ ਕਿ ਸਾਡੇ ਲਈ ਟਰਾਂਸਫਾਰਮ ਦਾ ਕੋਈ ਮੁਹੱਈਆ ਕਰਾ ਦੇ ਜਾਂ ਸਾਡਾ ਬਿਜਲੀ ਦਾ ਕੋਈ ਖਾਸ ਪ੍ਰਬੰਧ ਕਰਕੇ ਦੇ। ਵੇਖ ਲਓ ਬਾਹਰ ਤਾਰਾਂ ਨਿਕਲ ਗਈਆਂ ਜਿੱਥੋਂ ਸਰਕਟ ਸ਼ਾਰਟ ਹੋ ਗਿਆ ਤੇ ਅੱਗ ਲੱਗੀ ਤੇ ਉਸ ਤੋਂ ਬਾਅਦ ਇਹ ਨੁਕਸਾਨ ਹੋਇਆ ਵਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ 2 ਕੁ ਵਜੇ ਦੇ ਕਰੀਬ ਦੀ ਗੱਲ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਦੇਖੋ ਜੀ, ਅਸੀਂ ਤਾਂ ਇਹੀ ਮੰਗ ਕਰਦੇ ਕਿ ਇੱਥੋਂ ਦੇ ਪ੍ਰਬੰਧ ਜਿਹੜੇ ਉਹ ਠੀਕ ਕੀਤੇ ਜਾਣ, ਤਾਂ ਕਿ ਇਹ ਤਾਂ ਹੁਣ ਹੋਇਆ ਹੀ ਆ, ਹੋਰ ਅੱਗੇ ਇਹ ਤੋਂ ਨੁਕਸਾਨ ਨਾ ਲੋਕਾਂ ਦਾ ਹੋਵੇ। ਇਹ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਚਲੋ ਮਹਾਰਾਜ ਦੀ ਕਿਰਪਾ ਵਾ ਜਿੱਥੋਂ ਬਚਾ ਰਿਹਾ।
ਇਹ ਜੀ ਆਪ ਹੀ ਲੱਗੀ ਜੀ, ਫਿਰ ਪਾਣੀ ਪਾਏ ਤੇ ਫਿਰ ਵੀ ਨਹੀਂ ਬੁਝੀ ਜੀ, ਫਿਰ ਤਾਂ ਤੋਂ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਜੀ। ਤੇ ਆਪਣੀਆਂ ਗੱਡੀਆਂ, ਮੋਟਰਸਾਈਕਲ, ਮੋਬਾਈਲ ਵੀ ਸਾਰੀ ਵਿੱਚ ਪੈਸਾ ਟੁੱਕਰ ਸਾਰੀ ਨੁਕਸਾਨ ਬਹੁਤ ਹੋ ਗਿਆ ਜੀ ਇਹ ਗੱਲ ਦਾ।
ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਜੀ ਮਤਲਬ 2-2:30 ਵਜੇ ਦੀ ਗੱਲ ਹੈ ਜੀ ਇਹ।